ਧਿਆਨ ਨਾਲ ਦੇਖ ਲਵੋ ਇਹਨਾਂ ਚਾਰ ਲੁਟੇਰਿਆਂ ਨੂੰ, ਪਹਿਚਾਣ ਲਵੋ ਤੁਸੀਂ, ਕਿਤੇ ਇਹਨਾਂ ਨੇ ਤੁਹਾਡੇ ਨਾਲ ਤਾਂ ਨਹੀਂ ਰਾਹ 'ਚ ਆਉਂਦੇ ਜਾਂਦਿਆਂ ਲੁੱਟਮਾਰ ਕੀਤੀ ਤੇਜ਼ ਹਥਿਆਰਾਂ ਨਾਲ। ਲੁੱਟ ਖੋਹ ਤੇ ਚੋਰੀਆਂ ਕਰਕੇ ਕਮਾਏ ਪੈਸੇ ਅਤੇ ਸੋਨਿਆਂ ਦੇ ਗਹਿਣਿਆਂ ਸਮੇਤ ਇਹ ਚਾਰ ਜਣੇ ਆਏ ਆ ਪੁਲਿਸ ਅੜਿੱਕੇ। ਐਸਪੀ ਡੀ ਰਮਨਿੰਦਰ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਮਾਨਯੋਗ ਐਸਐਸਪੀ ਰਾਜਪਾਲ ਸਿੰਘ ਸੰਧੂ ਵੱਲੋਂ ਜ਼ਿਲ੍ਹੇ 'ਚ ਅਮਨ ਸ਼ਾਂਤੀ ਦੇ ਮਾਹੌਲ ਨੂੰ ਬਰਕਰਾਰ ਰੱਖਦੇ ਹੋਏ ਸਰਦਾਰ ਬਲਜਿੰਦਰ ਸਿੰਘ ਉਪ ਕਪਤਾਨ ਡਿਟੈਕਟ ਕਪੂਰਥਲਾ ਦੀਆਂ ਹਦਾਇਤਾਂ ਅਨੁਸਾਰ ਇੰਸਪੈਕਟਰ ਜਰਨੈਲ ਸਿੰਘ ਸੀਆਈਏ ਕਪੂਰਥਲਾ ਦੀ ਨਿਗਰਾਨੀ ਹੇਠ ਗੈਰ ਕਾਨੂੰਨੀ ਅਨਸਰਾਂ ਦੀ ਧਰਪਕੜ ਕਰਦਿਆਂ ਜ਼ਿਲ੍ਹਾ ਕਪੂਰਥਲਾ ਵਿਖੇ ਕਰੀਬ 6 ਵਾਰਦਾਤਾਂ ਨੂੰ ਸ਼ਾਮਲ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 1,70,000 ਰੁਪਏ ਦੀ ਭਾਰਤੀ ਕਰੰਸੀ, ਸੋਨੇ ਦੇ ਗਹਿਣੇ, ਕਰੀਬ 8 ਲੱਖ ਰੁਪਏ ਦੀ ਕੀਮਤ ਦੇ ਦੋ ਦਾਤਰ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਹਨ। ਆਓ ਦੇਖਦੇ ਹਾਂ ਗੌਰਵ ਮੜੀਆ ਦੀ ਕਪੂਰਥਲਾ ਤੋਂ ਰਿਪੋਰਟ।
ਸੰਧੂ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਪਿਛਲੇ ਕੁਝ ਸਮੇਂ ਤੋਂ ਸਾਡੀਆਂ ਜਿਹੜੀਆਂ ਕਪੂਰਥਲਾ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਖਾਸ ਤੌਰ ਤੇ ਢਿਲਵਾਂ ਤੇ ਬੇਗੋਵਾਲ ਥਾਣੇ ਦੇ ਵਿੱਚ ਕੁਝ ਹੋ ਰਹੀਆਂ ਸੀਗੀਆਂ ਪਿਛਲੇ ਕੁਝ ਸਮੇਂ ਤੋਂ, ਉਹਨੂੰ ਅਸੀਂ ਲਗਾਤਾਰ ਟਰੇਸ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਸਾਡੀਆਂ ਜਿਹੜੀਆਂ ਐਸਐਸਪੀ ਸਾਹਿਬ ਵੱਲੋਂ ਮੇਰੇ ਅਤੇ ਡੀਐਸਪੀ ਡੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀਆਂ ਸੀਆਈਏ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਸੀ, ਜੋ ਇੰਸਪੈਕਟਰ ਜਰਨੈਲ ਸਿੰਘ ਦੇ ਨਾਲ ਜਿਹੜਾ ਵਰਕਰ ਕਰ ਰਹੀਆਂ ਸੀਗੀਆਂ ਵਰਕਰ। ਇਹਦੇ ਵਿੱਚ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਹੜੇ ਚਾਰ ਜਿਹੜੇ ਹੈਗੇ ਆ ਨੌਜਵਾਨ ਹੈਗੇ, ਜਿਹਦਾ ਇੱਕ ਦਾ ਨਾਮ ਹੈਗਾ ਸਾਜਨ ਸਿੰਘ, ਇੱਕ ਜਗਜੀਵਨ ਸਿੰਘ ਹੈ, ਸੁਰਿੰਦਰ ਸਿੰਘ ਹੈ ਤੇ ਇੱਕ ਅਮਨਜੋਤ ਸਿੰਘ ਹੈ। ਇਹ ਬੇਗੋਵਾਲ ਥਾਣੇ ਦੇ ਜਿਹੜੇ ਹੈਗੇ ਰਿਹਾਇਸ਼ੀ ਨੇ, ਥਾਣੇ ਦੇ ਏਰੀਏ ਦੇ। ਇਹ ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਆ। ਸਾਡੀ ਸੀਆਈਏ ਦੀ ਟੀਮ ਨੇ ਤੁਰੰਤ ਜਿਹੜੀ ਐਕਸ਼ਨ ਲੈਂਦੇ ਹੋਏ ਇਹਨਾਂ ਨੂੰ ਕਾਬੂ ਕੀਤਾ। ਕਾਬੂ ਕਰਕੇ ਇਹਨਾਂ ਦੀ ਪੁੱਛਗਿੱਛ ਤੋਂ ਹਜੇ ਤੱਕ ਸਾਨੂੰ ਤਕਰੀਬਨ 6 ਜਿਹੜੇ ਹੈਗੀਆਂ ਵਾਰਦਾਤਾਂ ਇਹਨਾਂ ਨੇ ਮੰਨ ਲਈਆਂ ਨੇ ਤੇ ਇਹਨਾਂ ਦੇ ਪੋਜ਼ੈਸ਼ਨ ਦੇ ਵਿੱਚੋਂ ਅਸੀਂ 1,70,000 ਰੁਪਏ ਔਰ ਤਕਰੀਬਨ 8 ਲੱਖ ਰੁਪਏ ਮੁੱਲ ਦੇ ਗੋਲਡ ਦੇ ਗਹਿਣੇ ਲੇਡੀਜ਼ ਔਰ ਜੈਂਟਸ ਦੇ ਔਰ ਦੋ ਦਾਤਰ ਤੇ ਦੋ ਮੋਟਰਸਾਈਕਲ ਅਸੀਂ ਹੁਣ ਤੱਕ ਰਿਕਵਰ ਕੀਤੇ ਹੈ। ਅੱਗੇ ਵੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਕਾਫੀ ਖੁਲਾਸੇ ਹੋਣ ਦੀ ਹੈਗੀ ਆ ਉਮੀਦ, because ਇਹ ਕਾਫੀ ਇਹਨਾਂ ਨੇ ਜਿਹੜੀਆਂ ਇਸ ਦੋਨੇ ਏਰੀਏ ਦੇ ਵਿੱਚ, ਬੇਗੋਵਾਲ ਤੇ ਢਿਲਵਾਂ ਦੇ ਵਿੱਚ ਲੁੱਟ ਖੋਹ ਦੀਆਂ, ਵਾਲੀਆਂ ਖੋਹਣ ਦੀਆਂ, ਚੇਨ ਖੋਹਣ ਦੀਆਂ, ਹੋਰ ਪੈਸੇ ਲੁੱਟਣ ਦੀਆਂ, ਦਾਤਰ ਦਿਖਾ ਕੇ ਜਾਂ ਕੋਈ ਹੋਰ ਡਰਾਵਾ ਦੇ ਕੇ ਕਾਫੀ ਇਹਨਾਂ ਨੇ ਵਾਰਦਾਤਾਂ ਕੀਤੀਆਂ। ਜੋ ਇਹਨਾਂ ਨੇ ਅਸੀਂ ਨਾਲ ਨਾਲ ਜਿਹੜੀਆਂ ਇਹਨਾਂ ਨੇ ਮੰਨੀਆਂ ਵਾਰਦਾਤਾਂ, ਅਸੀਂ ਉਹ ਵੈਰੀਫਾਈ ਵੀ ਕਰ ਰਹੇ ਹਾਂ ਪ੍ਰੋਪਰ, ਤੇ ਅੱਗੇ ਕਾਫੀ ਕੁਛ ਸਾਨੂੰ ਜਿਹੜਾ ਹੈਗਾ ਇਸ ਤੋਂ ਹੋਰ ਵਾਰਦਾਤਾਂ, ਮਤਲਬ ਇੱਕ ਤਰ੍ਹਾਂ ਦੀ ਚੇਨ ਕਹਿ ਲਓ ਤੁਸੀਂ, ਜੋ ਇਸ ਏਰੀਏ ਦੇ ਵਿੱਚ ਜ਼ਿਆਦਾ ਇਹ ਕਰ ਰਹੇ ਸੀ, ਉਹ ਅਸੀਂ ਇੱਕ ਤਰ੍ਹਾਂ ਦੀ ਵੱਡੀ ਜਿਹੜੀ ਹੈਗੀ ਹੈ ਕਾਮਯਾਬੀ ਸੀਆਈਏ ਟੀਮ ਨੂੰ ਮਿਲੀ ਹੈ। ਤੇ ਇਸ ਦੀ ਅੱਗੇ ਜੋ ਵੀ ਪੁੱਛਗਿੱਛ ਦੇ ਵਿੱਚ ਆਏਗਾ ਖੁਲਾਸਾ ਹੋਏਗਾ, ਅਸੀਂ ਤੁਹਾਨੂੰ ਜ਼ਰੂਰ ਨੈਕਸਟ ਉਹਦੇ ਵਿੱਚ ਦੱਸਾਂਗੇ।
ਜਿੰਨੇ ਸਰ ਬੰਦੇ ਆ, ਇਹਨਾਂ ਨੂੰ Background criminal background?
ਇਹ ਬੈਕਗ੍ਰਾਉਂਡ ਕ੍ਰਿਮੀਨਲ ਹੈਗੇ ਇਹਨਾਂ ਦੇ, ਇਹ ਨਸ਼ਾ ਪੀਣ ਦੇ ਆਦੀ ਹੈ। ਨਸ਼ਾ ਪੀਣ ਕਰਕੇ ਹੀ ਇਹ ਜਿਹੜੇ ਹੈਗੇ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਜੋ ਲੁੱਟ ਖੋਹ ਪੈਸੇ ਦੀ ਕਰ ਰਹੇ ਆ। ਇਹਦੇ ਵਿੱਚ ਮੇਨ ਵਾਰਦਾਤਾਂ ਜਿਹੜੀ ਹੈਗੀ ਇਹਨਾਂ ਨੇ ਪਿੱਛੇ ਕੀਤੀਆਂ ਨੇ, ਉਹ ਇੱਕ ਤਾਂ ਮਿਤੀ 29/8 ਨੂੰ ਇਹਨਾਂ ਨੇ ਇੱਕ ਦੁਕਾਨਦਾਰ ਤੋਂ 1,70,000 ਰੁਪਏ ਖੋਇਆ ਸੀਗਾ।
ਜਿਹੜਾ ਕਰਿਆਨੇ ਵਾਲਾ ਸੀ?
ਕਰਿਆਨੇ, ਹਾਂਜੀ।
ਓਕੇ, ਜਿਹਦੇ ਸੱਟ ਵੀ ਵੱਜੀ ਸੀ।
ਇੱਕ ਮਿਤੀ 25/4 ਨੂੰ, ਹਾਂਜੀ, 25/4 ਨੂੰ ਹੈਬਤਪੁਰ ਪਿੰਡ ਤੋਂ ਰਾਹਗੀਰ ਤੋਂ 96,000 ਰੁਪਏ ਖੋਇਆ ਸੀ। ਇਹਦੇ ਵਿੱਚ ਨਾ ਜੀ ਅਸੀਂ ਚਾਰ ਲੋਕ ਜਿਹੜੇ ਹੈਗੇ ਆ ਉਹ ਅਸੀਂ ਅਰੈਸਟ ਕੀਤੇ ਆ, ਸਾਜਨ ਸਿੰਘ, ਸੁਰਿੰਦਰ ਸਿੰਘ, ਜਗਜੀਵਨ ਸਿੰਘ ਔਰ ਅਮਨਜੋਤ ਸਿੰਘ। ਇਹ ਚਾਰੇ ਦੇ ਚਾਰੇ ਜਿਹੜੇ ਹੈਗੇ ਆ ਇਹ ਬੇਗੋਵਾਲ ਜਿਹੜੇ ਹੈਗੇ ਆ ਥਾਣੇ ਦੇ ਰਿਹਾਇਸ਼ੀ ਨੇ ਔਰ ਇਹ ਪਹਿਲਾਂ ਵੀ ਵਾਰਦਾਤਾਂ ਕਾਫੀ ਕਰ ਚੁੱਕੇ ਆ, ਲੁੱਟਾਂ ਖੋਹਾਂ ਦੀਆਂ, ਚੋਰੀ ਦੀਆਂ ਵਾਰਦਾਤਾਂ ਕਰਦੇ ਆ ਔਰ ਕੋਈ ਚੇਨੀ ਖੋਹ ਲਈ ਜਾਂ ਕੋਈ ਬਾਲੀਆਂ ਖੋਹ ਲਈਆਂ, ਕੋਈ ਘਰ 'ਚ ਚੋਰੀ ਕਰ ਲਈ ਜਾਂ ਪੈਸੇ ਕੋਈ ਖੋਹ ਲਏ ਰਾਹਗੀਰ ਤੋਂ, ਕੋਈ ਦੁਕਾਨਦਾਰ ਤੋਂ ਖੋਹੇ ਸੀ ਪੈਸੇ, ਇਹੋ ਜਿਹੀਆਂ ਵਾਰਦਾਤਾਂ ਇਹ ਕਰਦੇ ਆ।
ਮਾੜਾ ਜਿਹਾ ਉੱਪਰ ਨੂੰ ਚੱਕ ਨੂੰ, ਮੈਨੂੰ ਦਿਖਦਾ ਨਹੀਂ।
ਉਹਦੇ ਵਿੱਚ ਅਸੀਂ ਤਕਰੀਬਨ 7 ਵਾਰਦਾਤਾਂ ਜਿਹੜੀਆਂ ਫਿਲਹਾਲ ਇਹ ਮੰਨ ਚੁੱਕੇ ਆ। ਇਹ ਦੋਨੇ ਥਾਣਾ ਢਿਲਵਾਂ ਔਰ ਥਾਣਾ ਬੇਗੋਵਾਲ ਦੇ ਏਰੀਏ ਦੀਆਂ ਵਾਰਦਾਤਾਂ ਨੇ। ਉਹ ਹਜੇ ਅੱਗੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਹੋਰ ਵਾਰਦਾਤਾਂ ਵੀ ਜਿਹੜੀਆਂ ਸਾਹਮਣੇ ਜਿਹੜੀਆਂ ਆਉਣ ਦੀ ਜਿਹੜੀਆਂ ਮੰਨਣ ਦੀ ਸਾਨੂੰ ਲੱਗਦਾ ਹੈਗਾ ਵੀ ਹੋਰ ਆਉਣਗੀਆਂ, ਬਟ ਇਹ ਜਿਹੜੀਆਂ 7 ਵਾਰਦਾਤਾਂ ਸਾਡੀਆਂ ਪੱਕੀਆਂ ਟ੍ਰੇਸ ਆਊਟ ਹੋ ਗਈਆਂ।
ਬੱਬੂ, ਥੱਲੇ ਕਰ ਲਾ, ਥੱਲੇ ਕਰ ਲਾ ਮਾੜਾ ਜਿਹਾ।
ਇਹਦੇ ਵਿੱਚ ਸਰ ਕੋਈ ਇਹਨਾਂ ਦਾ ਕੋਈ ਹੈਡ ਵੀ ਸੀਗਾ ਔਰ ਜਾਂ ਇਹ ਲੋਕ ਕਿਸ ਚੀਜ਼ ਦੇ ਆਦੀ ਸੀ, ਕਿਸ ਚੀਜ਼ ਦੇ ਆਦੀ ਸੀ ਕਰਕੇ ਕਰਦੇ?
ਇਹ ਇਹਨਾਂ ਦਾ ਹੈੱਡ ਕੋਈ ਨਹੀਂ ਹੈ, ਚਾਰੇ ਆਪਸ 'ਚ ਰਲ ਕੇ ਹੀ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਆ। ਕਈ ਵਾਰੀ ਇਹ ਦੋ ਜਾਣੇ ਚਲੇ ਗਏ, ਤਿੰਨ ਚਲੇ ਗਏ, ਚਾਰ ਚਲੇ ਗਏ, ਅਲੱਗ-ਅਲੱਗ ਟਾਈਮ 'ਤੇ ਕਰਦੇ ਆ, ਪਰ ਜੋ ਵੀ ਲੁੱਟ ਖੋਹ ਦਾ ਇਹਨਾਂ ਦਾ ਹੁੰਦਾ ਪੈਸਾ ਜਾਂ ਗੋਲਡ ਹੈਗਾ ਜਾਂ ਕੁਛ ਵੀ ਹੁੰਦਾ, ਉਹ ਆਪਸ 'ਚ ਵੰਡਦੇ ਆ ਇਹ ਸਾਰੇ। ਅਤੇ ਇਹ ਨਸ਼ਾ ਕਰਨ ਦੇ ਆਦੀ ਹੈ ਅਤੇ ਨਸ਼ੇ ਦੇ ਜਿਹੜੀ ਹੈਗੀ ਆ ਉਹਦੇ ਵਿੱਚ ਹੀ ਇਹਨਾਂ ਨੂੰ ਇਹ ਵਾਰਦਾਤਾਂ ਕਰ ਰਹੇ
ਇੱਕ ਇੱਕ ਬੰਦੇ ਨੇ ਇੱਕ ਬੰਦੇ
ਜਿੰਨੀ ਲੁੱਟ ਖੋਹ ਇਹਨਾਂ ਨੇ ਕੀਤੀ, ਸਾਰਾ ਕੁਝ ਬਰਾਮਦ ਹੋ ਗਿਆ?
ਹਾਂਜੀ।
ਇੱਕ ਵਿਅਕਤੀ ਜਿਹੜਾ ਸੀਗਾ, ਉਹਨੇ ਕਿਸੇ ਆਪਣੇ ਰਿਲੇਟਿਵ ਦੇ ਘਰ ਵੀ।
ਹਾਂ, ਇਹਦੇ ਵਿੱਚ ਇੱਕ ਅਮਨਜੋਤ ਹੈ ਦੋਸ਼ੀ ਜਿਹੜਾ। ਅਮਨਜੋਤ ਨੇ ਆਪਣੇ ਸਕੇ ਤਾਏ ਦੇ ਘਰੇ ਜਿਹੜਾ ਹੈਗਾ 2.5 Lakh ਰੁਪਈਆ ਕੈਸ਼ ਚੋਰੀ ਕੀਤਾ ਸੀ ਔਰ ਕੁਛ ਜਿਹੜੇ ਹੈਗੇ ਗੋਲਡ ਔਰਨਾਮੈਂਟਸ ਚੋਰੀ ਕੀਤੇ ਸੀ।
ਇਹ ਸਰ ਕਦੋਂ ਦਾ ਕਰ ਰਹੇ ਸੀ ਵਾਰਦਾਤ, ਕਿੰਨੇ ਟਾਈਮ ਤੋਂ ਕਰ ਰਹੇ?
ਇਹ ਕਾਫੀ ਦੇਰ ਤੋਂ ਚੱਲ ਰਹੇ ਆ ਜੀ। ਜਿਹੜੀਆਂ ਵਾਰਦਾਤਾਂ ਫਿਲਹਾਲ ਮੰਨੇ ਆ, ਪਿਛਲੇ 3-4 ਮਹੀਨੇ ਦੇ ਵਿੱਚ ਵਿੱਚ ਹੀ ਇਹਨਾਂ ਨੇ ਇੰਨੀਆਂ ਕੁ ਵਾਰਦਾਤਾਂ ਕਰਤੀਆਂ ਜਿਹੜੀਆਂ ਕਿ ਸਾਡੀਆਂ ਹੁਣ ਟਰੇਸ ਆਊਟ ਹੋ ਗਈਆਂ। ਬਾਕੀ ਨੈਕਸਟ ਹਜੇ ਅਸੀਂ ਸਾਡੀ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, then we'll let you know ਅੱਗੇ ਨੈਕਸਟ ਕੀ ਹੈਗਾ।
ਸੋਨੇ ਦੀ ਰਿਕਵਰੀ ਜਿਹੜੀ ਸਰ ਹੋਈ ਹੈ, ਇਹਨਾਂ ਕੋਲੋਂ ਹੀ ਹੋਈ ਕਿ ਕਿਸੇ ਸੁਨਿਆਰੇ ਕੋਲ ਹੋਈ?
ਹਾਂਜੀ, ਨਹੀਂ, ਇਹਨਾਂ ਕੋਲ ਹੀ ਹੋਈ।
ਜੋ ਕੁਛ ਇਹਨਾਂ ਨੇ ਲੁੱਟ ਕੀਤੀ ਹੁਣ ਤੱਕ, ਸਾਰਾ ਕੁਝ ਬਰਾਮਦ ਹੋ ਗਿਆ?
ਹਾਂਜੀ, ਨਹੀਂ, ਦੇਖੋ, ਜਿਹੜਾ ਕੈਸ਼ ਵਗੈਰਾ ਹੁੰਦਾ ਹੈ, ਕਿਉਂਕਿ ਤੁਹਾਨੂੰ ਦੱਸਿਆ ਨਸ਼ੇ ਕਰਨ ਦੇ ਆਦੀ ਹੈ, ਕੋਈ ਨਸ਼ਾ ਖਰੀਦ ਲਿਆ, ਕੁਛ ਪੈਸੇ ਵਰਤ ਲਏ ਜਾਂ ਕੁਛ ਹੈਗਾ, ਸਾਰਾ ਨਹੀਂ ਹੋਇਆ, ਪਰ ਅਸੀਂ ਮੋਸਟਲੀ ਜਿਹੜਾ ਹੈਗਾ ਜਿੰਨਾ ਕੁ ਸਾਡੇ ਤੋਂ ਵੱਧ ਤੋਂ ਵੱਧ ਅਸੀਂ ਕਰ ਸਕੇ ਕਰ ਹੋਇਆ ਹੈਗਾ। ਨੈਕਸਟ ਹਜੇ ਕੁਛ ਉਮੀਦ ਹੈਗਾ ਹਜੇ ਹੋਰ ਵੀ ਕੁਛ ਜਿਹੜੀ ਹੈਗੀ ਆ ਇਹਦੇ 'ਚ ਰਿਕਵਰੀ ਹੋਣ ਦੀ ਸੰਭਾਵਨਾ ਹੈ।
ਸਾਰੇ ਬੰਦੇ ਫੜ ਲਏ ਗਏ ਜਾਂ ਇਹਨਾਂ ਦੇ ਕੋਈ ਸਾਥੀ ਹਜੇ ਫਰਾਰ?
ਨਹੀਂ, ਇਹ ਸਾਰੇ ਫੜ ਲਏ, ਚਾਰ ਹੀ ਆ, ਚਾਰ ਹੀ ਬੰਦੇ ਕੰਮ ਕਰਦੇ, ਚਾਰ ਹੀ ਅਸੀਂ।
ਸਾਰੇ ਫੜੇ ਗਏ। ਸਰ, ਇਹਨਾਂ ਦਾ ਕੋਈ ਗੈਂਗ ਤਾਂ ਨਹੀਂ?
ਚਾਰਾਂ ਦਾ ਗੈਂਗ ਹੈ ਇਹਨਾਂ ਦਾ, ਚਾਰ ਹੀ ਇਕੱਠੇ, ਹਾਂ, ਚਾਰਾਂ ਦਾ ਇਹਨਾਂ ਦਾ ਗੈਂਗ ਆ ਆਪਣਾ, ਚਾਰੇ ਇਹ ਇਕੱਠੇ ਜਿਹੜੀ ਹੈਗੇ ਵਾਰਦਾਤਾਂ ਕਰਦੇ।
ਉੱਪਰ ਵੀ ਹੋਰ ਕਿਸੇ ਵੱਡੇ ਗੈਂਗ ਨਾਲ ਵੀ ਇਹਨਾਂ ਦੇ ਤਾਰ
ਕਿੱਥੇ ਦੇ ਰਹਿਣ ਵਾਲੇ ਸੀ ਸਰ?
ਇਹ ਚਾਰੇ ਜਿਹੜੇ ਹੈਗੇ ਬੇਗੋਵਾਲ ਥਾਣੇ ਦੇ ਏਰੀਏ ਦੇ ਰਹਿਣ ਵਾਲੇ ਆ।
ਜੁੜੇ ਹੋਏ? ਸਰ, ਇਹਨਾਂ ਦੇ ਕਿਤੇ ਉੱਪਰ ਦੀ ਤਾਰ ਕੋਈ ਇੱਥੇ ਵੀ ਗੱਲ ਹੋ ਰਹੀ ਕੋਈ?
ਨਹੀਂ, ਹਜੇ ਉਹ ਜਿਹਾ ਕੋਈ ਐਂਗਲ ਸਾਹਮਣੇ ਨਹੀਂ ਆਇਆ, ਸਾਡੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਰੋ ਓਕੇ।